ਆਹ ਪੁਲਿਸ ਵਾਲਿਆਂ ਦੇ ਬਿਨਾਂ ਵਰਦੀ ਤੋਂ ਬੰਦੇ ਦੇਖੋ ਜੀ, ਕੁੱਟਣ ਵਾਸਤੇ ਸੱਦੇ ਆ ਜੀ। ਆਹ ਵੀ ਬਿਨਾਂ ਵਰਦੀ ਤੋਂ ਜੀ, ਕੀ ਵੀਡੀਓ ਨਾ ਆਵੇ ਇਹਨਾਂ 'ਚ। ਆਹ ਦੇਖੋ ਜੀ, ਬਿਨਾਂ ਵਰਦੀ ਤੋਂ ਬੰਦੇ ਜੀ, ਕਿ ਵੀਡੀਓ ਨਾ ਬਣੇ ਇਹਨਾਂ ਦੀ। ਉਹ ਵੇ ਬਾਬੇ ਨੂੰ ਢਾਹ ਰਿਹਾ ਜੀ, ਵੇਖੋ ਜੀ। ਆਹ ਚੁੰਨੀਆਂ ਲਾਹੀ ਜਾਂਦੇ ਜੀ, ਦੇਖੋ ਜੀ, ਮੈਡਮ ਚੁੰਨੀਆਂ ਲਾਹ ਰਹੀ ਹੈ ਪੁਲਿਸ ਜੀ, ਚੁੰਨੀ ਨੂੰ ਹੱਥ ਪਾਇਆ ਜੀ। ਇੱਧਰ ਦੇਖੋ ਜੀ। ਆਹ ਦੇਖੋ ਜੀ। ਆਹ ਬੀਜੇਪੀ ਦੇ ਬੰਦੇ ਵੇਖੋ ਜੀ, ਕਿਵੇਂ ਸਾਡੇ ਨਾਲ ਧੱਕਾਸ਼ਾਹੀ, ਸਾਡੇ ਰੋਹ ਮਾਰ ਰਹੇ ਜੀ। ਆਹ ਬੀਜੇਪੀ ਦਾ ਦੇਖੋ ਜੀ, ਸਾਨੂੰ ਵਿਰੋਧਤਾ ਵੀ ਨਹੀਂ ਕਰਨ ਦਿੰਦੇ। ਆਹ ਬਿਨਾਂ ਵਰਦੀ ਤੋਂ ਸਟਾਫ ਜੀ। ਲਾਠੀ ਚਾਰਜ ਕਰਨ ਵਾਸਤੇ ਬਿਨਾਂ ਵਰਦੀ ਤੋਂ ਹੀ। ਕਿਉਂ? ਲੈ, ਤੇ ਤੁਸੀਂ ਵਰਦੀ ਨਹੀਂ ਪਾਈ। ਮੁਰਦਾਬਾਦ। ਆਹ ਪੁਲਿਸ ਵਾਲਿਆਂ ਦੇ ਬਿਨਾਂ ਵਰਦੀ ਤੋਂ ਬੰਦੇ ਦੇਖੋ ਜੀ, ਕੁੱਟਣ ਵਾਸਤੇ ਸੱਦੇ ਆ ਜੀ। ਆਹ ਵੀ ਬਿਨਾਂ ਵਰਦੀ ਤੋਂ ਜੀ, ਕੀ ਵੀਡੀਓ ਨਾ ਆਵੇ ਇਹਨਾਂ 'ਚ। ਆਹ ਦੇਖੋ ਜੀ, ਬਿਨਾਂ ਵਰਦੀ ਤੋਂ ਬੰਦੇ ਜੀ, ਕਿ ਵੀਡੀਓ ਨਾ ਬਣੇ ਇਹਨਾਂ ਦੀ। ਉਹ ਵੇ ਬਾਬੇ ਨੂੰ ਢਾਹ ਰਿਹਾ ਜੀ, ਵੇਖੋ ਜੀ। ਆਹ ਚੁੰਨੀਆਂ ਲਾਹੀ ਜਾਂਦੇ ਜੀ, ਦੇਖੋ ਜੀ, ਮੈਡਮ ਚੁੰਨੀਆਂ ਲਾਹ ਰਹੀ ਹੈ ਪੁਲਿਸ ਜੀ, ਚੁੰਨੀ ਨੂੰ ਹੱਥ ਪਾਇਆ ਜੀ। ਇੱਧਰ ਦੇਖੋ ਜੀ। ਆਹ ਦੇਖੋ ਜੀ।
ਆਹ ਬੀਜੇਪੀ ਦੇ ਬੰਦੇ ਵੇਖੋ ਜੀ, ਕਿਵੇਂ ਸਾਡੇ ਨਾਲ ਧੱਕਾਸ਼ਾਹੀ, ਸਾਡੇ ਰੋਹ ਮਾਰ ਰਹੇ ਜੀ। ਆਹ ਬੀਜੇਪੀ ਦਾ ਦੇਖੋ ਜੀ, ਸਾਨੂੰ ਵਿਰੋਧਤਾ ਵੀ ਨਹੀਂ ਕਰਨ ਦਿੰਦੇ। ਆਹ ਬਿਨਾਂ ਵਰਦੀ ਤੋਂ ਸਟਾਫ ਜੀ। ਲਾਠੀ ਚਾਰਜ ਕਰਨ ਵਾਸਤੇ ਬਿਨਾਂ ਵਰਦੀ ਤੋਂ ਹੀ। ਕਿਉਂ ਲੈ ਤੇ ਤੁਸੀਂ ਵਰਦੀ ਨਹੀਂ ਪਾਈ? ਮੁਰਦਾਬਾਦ।
Subscribe to One India channel and never miss an update.